ਜੀ ਨਾਮ ਵੀ ਮੇਰਾ ਨਾ ਸ਼ਮਸ਼ੀਰ ਸਿੰਘ ਪੰਦਰੀ ਤੇ ਮੈਂਬਰ ਪਾਰਲੀਮੈਂਟ ਭਾਈ ਅਮਰਤਪਾਲ ਸਣੀ ਦੇ ਪਤਾ ਜਿਹੜਾ ਬਾਪੂ ਦਰਸ਼ਮ ਸਿੰਘ ਕੀ ਵੱਲੋਂ ਹਾਜ਼ਰ ਹੋਇਆ ਮੈਂ ਤੇ ਇਹ ਕੈਨੇਡਾ ਤੋਂ ਇੱਥੇ ਵਰਕ ਕਰ ਰਹੇ ਆ ਇੱਥੇ ਵਿਚਰ ਰਹੇ ਆ ਗੁਰਸਿੱਖੀ ਵਾਸਤੇ ਤੇ ਇਹ ਬਹੁਤ ਹੀ ਮੰਦਭਾਗੀ ਘਟਨਾਵਾਂ ਆ ਕਿ ਸਾਡੇ ਜਿਹੜੇ ਗੁਰਦੁਆਰਾ ਸਹਿਬਾਨ ਆ ਉਹਨਾਂ ਦੇ ਵਿੱਚ ਜਿਹੜੇ ਪਤਿਤ ਜਿਹੜੇ ਲੋਕ ਨੇ ਉਹ ਉੱਥੇ ਪ੍ਰਬੰਧ ਚਲਾ ਰਹੇ ਨੇ ਤੇ ਇਹਨਾਂ ਚੀਜ਼ਾਂ 'ਤੇ ਰੋਕ ਲਾਉਣੀ ਬੜੀ ਜ਼ਰੂਰੀ ਆ ਉਹਦੇ ਵਾਸਤੇ ਅੱਜ ਇਹ ਆਪਣੀ ਟੀਮ ਦੇ ਨਾਲ ਇਥੇ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਤੇ ਨਾਲ ਉਹਨਾਂ ਦੀਆਂ ਫੋਟੋਆਂ ਵੀ ਲੈ ਕੇ ਆਏ ਆ ਜਿਹੜੇ ਕਿ ਸ਼ਰਾਬ ਦਾ ਸੇਵਨ ਕਰਦੇ ਆ ਇਹ ਕਈ ਵਾਰੀ ਇਹਨਾਂ ਨੇ ਉੱਥੇ ਜਾ ਕੇ ਉਹਦਾ ਵਿਰੋਧ ਵੀ ਕੀਤਾ ਵਾ ਉਹਦੇ ਚ ਉਥੇ ਧਰਨੇ ਵੀ ਲਾਇਆ ਕਿ ਇਹਨਾਂ ਨੂੰ ਇਥੋਂ ਕੱਢਿਆ ਜਾਵੇ ਪਰ ਕਿਸੇ ਤਰ੍ਹਾਂ ਦਾ ਕੋਈ ਅਸਰ ਨਹੀਂ ਹੋ ਰਿਹਾ ਇਸ ਕਰਕੇ ਅੱਜ ਜਥੇਦਾਰ ਸਾਹਿਬ ਨੂੰ ਮਿਲ ਕੇ ਇਹ ਆਦੇਸ਼ ਜਾਰੀ ਕਰਾਉਣ ਆਏ ਆ ਕਿ ਪੂਰੇ ਸਖਤ ਰੂਪ ਵਿੱਚ ਜਿਹੜਾ ਵਾ ਆਦੇਸ਼ ਜਾਰੀ ਕੀਤਾ ਜਾਵੇ ਤੇ ਇਹੋ ਜਿਹੇ ਲੋਕ ਜਿਹੜੇ ਆ ਉਹ ਜਿਹੜੇ ਸਾਡੇ ਸਿੱਖ ਸਿੱਖਾਂ ਦੇ ਗੁਰਦੁਆਰਾ ਸਹਿਬਾਨ ਨੇ ਸਾਡੀਆਂ ਪਵਿੱਤਰ ਥਾਵਾਂ ਨੇ ਉਥੋਂ ਬਾਹਰ ਕੱਢੇ ਜਾਣ ਤੇ ਉਥੇ ਜਿਹੜੇ ਪੂਰਨ ਗੁਰਸੇਖਾ ਉਹ ਹੀ ਪੂਰੀ ਮਰਿਆਦਾ ਦੇ ਅਨੁਸਾਰ ਜਿਹੜਾ ਪ੍ਰਬੰਧ ਚਲਾਉਣਾ ਪਹਿਲਾਂ ਵੀ ਬਹੁਤ ਸਾਰੀ ਅਸਟਾ ਦੇ ਤਾੜਨਾਵਾਂ ਕੀਤੀਆਂ ਗਈਆਂ ਲੇਕਿਨ ਹਜ ਤੱਕ ਕੋਈ ਕਾਰਵਾਈ ਨਜ਼ਰ ਨਹੀਂ ਆਈ ਕੀ ਕਾਰਨ ਸਮਝ ਤਾ ਇਹ ਵੇਖੋ ਜੀ ਇਹ ਤੇ ਹੁਣ ਜਸੇਦਾਨ ਸਾਹਿਬ ਨੂੰ ਦੇਖਣਾ ਚਾਹੀਦਾ ਇਹ ਤੇ ਕਮੇਟੀ ਜਿਹੜੀ ਸਾਡੀ ਸਰਮੌਰ ਸੰਸਥਾ ਵਾ ਜਿਹੜੇ ਸਾਡੇ ਪ੍ਰਬੰਧ ਦੇਖਦੇ ਆ ਉਹਨਾਂ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਲੇਕਿਨ ਹੁਣ ਤੁਸੀਂ ਮੁਲਾਕਾਤ ਕੀਤੀ ਫਿਰ ਕੋਈ ਆਸ਼ਵਾਸ਼ਣ ਦਿੰਦਾ ਕਿ ਹਾਂਜੀ ਹਾਂਜੀ ਉਹ ਵੀ ਹੈ ਸਾਨੂੰ ਜਥੇਦਾਰ ਸਾਹਿਬ ਨਾਲ ਮਿਲਾ ਰਹੇ ਆ ਤੇ ਫਿਰ ਮਿਲ ਕੇ ਅਸੀਂ ਸਾਰਾ ਦੇਖਦੇ ਆ ਕੀ ਕਹਿੰਦੇ ਉਹਨਾਂ ਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਡਿਸਕਸ ਮਿਲ ਪਾਏਗਾ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਵਿਦੇਸ਼ਾਂ ਦੇ ਵਿੱਚ ਤੁਹਾਨੂੰ ਲੱਗਦਾ ਜਸਟਿਸ ਮਿਲ ਪਾਏਗਾ ਦੇਖੋ ਜੀ ਅਸੀਂ ਤੇ ਉਮੀਦ ਕਰ ਸਕਦੇ ਆ ਤੇ ਬਾਕੀ ਜਿੰਨਾ ਵੀ ਸਾਡੇ ਕੋਲ ਬਣ ਪਏਗਾ ਅਸੀਂ ਇਹਦੇ ਵਾਸਤੇ ਸਾਰਤਕ ਕਦਮ ਚੁੱਕਾਂਗੇ ਕਿ ਕੈਨੇਡਾ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਅਸੀਂ ਕੈਨੇਡਾ ਦੇ ਵਿੱਚ ਜਿਹੜੇ ਲੋਕ ਉੱਥੇ ਵੱਸਦੇ ਸਾਡੇ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਗੁਰਸਿੱਖ ਨੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਦਾ ਪੂਰਨ ਤੌਰ ਤੇ ਵਿਰੋਧ ਕਰਨ ਇਹੋ ਜਿਹੇ ਲੋਕਾਂ ਨੂੰ ਆਪਣੇ ਜਿਹੜੇ ਸਿੱਖ ਸਿੱਖਾਂ ਦੇ ਸਾਡੇ ਗੁਰਦੁਆਰਾ ਸਾਹਿਬਾਨਾਂ ਉਹਨਾਂ ਦੇ ਵਿੱਚ ਬਿਲਕੁਲ ਨਾ ਵੜਨ ਅਮਰਕੋਲ ਸਿੰਘ ਨੂੰ ਬਹੁਤ ਸਾਰੇ ਲੋਕ ਫੋਲੋ ਵੀ ਕਰਦੇ ਨੇ ਕਿ ਉਹਨਾਂ ਵੱਲੋਂ ਵੀ ਕੋਈ ਆਦੇਸ਼ ਜਾਰੀ ਕਰਵਾਇਆ ਜਾ ਸਕਦਾ ਕਿਉਂਕਿ ਲੋਕ ਉਹਨਾਂ ਨੂੰ ਆਈਡਲ ਮੰਨਦੇ ਨੇ ਬੇਸ਼ੱਕ ਬਹੁਤ ਯਰ ਚ ਬੈਠੇ ਨੇ ਨਹੀਂ ਬਾਕੀ ਜੇ ਚਾਹਣਗੇ ਤੇ ਜਰੂਰ ਕਰ ਦੇਣਗੇ ਸਾਰੇ ਸਾਹਮਣੇ ਆ ਗਏ ਹਾਂਜੀ ਹਾਂਜੀ ਇੱਕ ਉਹ ਤਾਂ ਸ਼ੋਰ ਨਹੀਂ ਥਿੰਕ ਥੱਲੇ ਆ ਰਹੇ ਪੂਰੇ ਗੇਸ ਤੇ ਹੋ ਗਿਆ ਐਕਸੈਪਟ ਥੱਲੇ ਹੋ ਗਿਆ ਹਾਂ ਲੋਕੋ ਉੱਪਰ ਕਰਦੇ ਠੀਕ ਹੈ ਹਾਂਜੀ ਲੋ ਵਾਈ ਗੁਰੂ ਜੀ ਕਾ ਖਾਲਸਾ ਵਾਈ ਗੁਰੂ ਜੀ ਕੀ ਫਤਿਹ ਜੀ ਜੀ ਅਸੀਂ ਅੱਜ ਆਪਣਾ ਸ੍ਰੀ ਕਾਂਤਾ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲੇ ਸੀਗੇ ਤੇ ਜਿਹੜੇ ਆਪਣੇ ਬਾਹਰ ਕੰਟਰੀ ਵਾਲੇ ਜਿਹੜੇ ਗੁਰਦੁਆਰਾ ਸਾਹਿਬ ਉਹਦੇ ਵਿੱਚ ਕੁਝ ਗਲਤ ਆਨਸਰ ਬੜੇ ਹੋਏ ਹੈ ਜੀ ਜਿਵੇਂ ਕੋਈ ਸ਼ਰਾਬਿੰਦਾ ਕਿਸੇ ਦੇ ਸ਼ਰਾਬ ਦੇ ਠੇਕੇ ਆ ਜਿਵੇਂ ਬਿਜ਼ਨਸ ਮਾਈਂਡਡ ਬੰਦੇ ਉੱਥੇ ਬੜੇ ਉਹ ਤੋਂ ਗੁਰਦੁਆਰੇ ਦੀ ਜਿਹੜੀ ਮਰਿਆਦਾ ਨੂੰ ਸਹੀ ਢੰਗ ਨਾਲ ਚਲਾ ਨਹੀਂ ਰਹੇ ਉਹਦੇ ਸਬੰਧ ਵਿੱਚ ਮਿਲੇ ਸੀਗੇ ਜੀ ਆਪਣਾ ਕਾਦਾ ਵੀ ਜਿਹੜਾ ਆਪਣਾ ਇਥੋਂ ਹੁਕਮਨਾਮਾ ਹੋਇਆ ਸੀ ਲਾਗੂ ਵੀ ਜਿਹੜੇ ਜਿੰਨੇ ਵੀ ਗੁਰਦੁਆਰੇ ਦੀ ਕਮੇਟੀ ਆ ਉਹਨਾਂ ਦੇ ਜਿੰਨੇ ਵੀ ਮੈਂਬਰ ਆ ਪ੍ਰਧਾਨ ਸਾਰੇ ਅਮਰਤਾਰੀ ਹੋਣੇ ਚਾਹੀਦੇ ਆ ਕਿਉਂਕਿ ਹੁਣ ਉੱਥੇ ਮਤਾ ਆ ਰਿਹਾ ਕੈਲਗਰੀ ਕੈਲਗਰੀ ਦਾ ਗੁਰਦੁਆਰਾ ਇਸ ਮੇਸ ਕਲਚਰ ਸੈਂਟਰ ਕੈਲਗਰੀ ਤੇ ਉਹਦੇ ਸਬੰਧ ਵਿੱਚ ਹੁਣ ਮਤਾ ਵੀ ਆਪਣਾ ਜਿਹੜੇ ਜਿੰਨੇ ਵੀ ਸਾਰੇ ਮੈਂਬਰ ਆਉ ਅਮਰਤਾਰੀ ਹੋਣ ਪਰ ਉਹ ਆ ਰਹੇ ਕੀ ਕਰਦੇ ਵੀ ਆਪਣੇ ਕੁਝ ਬੰਦੇ ਵਿੱਚ ਵਾੜ ਕੇ ਉਹਨੂੰ ਫੇਰ ਕਰਾ ਦਿੰਦੇ ਆ ਕੈਂਸਲ ਕਰਵਾ ਦਿੰਦੇ ਆਪਣੇ ਬੰਦਿਆਂ ਨੇ ਹਣਾ ਪਰ ਐਤ ਕੀ ਵਾਰ ਅਸੀਂ ਆਪਣਾ ਜਥੇਦਾਰ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਧਿਆਨ ਵਿੱਚ ਲਿਆਉਂਦਾ ਵੀ ਤੁਸੀਂ ਇਹਦੇ ਉੱਤੇ ਪੌਰਨ ਇਹ ਕਾਰਵਾਈ ਕਰੋ ਵੀ ਕਿਉਂਕਿ ਜੇ ਬੰਦੇ ਬਹੁਤ ਟਾਈਮ ਤੋਂ ਜਿਹੜੇ ਆਪਣੇ ਗੁਰਦੁਆਰਿਆਂ ਦੀ ਗੌਰਮ ਰਿਆਦ ਨੂੰ ਧਾ ਲਾ ਰਹੇ ਆ ਉਹਦੇ ਸਬੰਧ ਚਾਹੀ ਮਲੇ ਸੀ ਇਹਨਾਂ ਨੂੰ ਕਿੰਨੇ ਕ ਲੋਕ ਨੇ ਜੀ ਉੱਤੇ ਹੈਗੇ ਤਾਂ इवन 4-5 ਜਿਵੇਂ ਸਾਨੂੰ ਜਿਹੜੇ ਮੇਨ ਸਾਡੇ ਕੋਲ ਜਿਨ੍ਹਾਂ ਦੇ ਪ੍ਰੂਫ ਆ ਫੋਟੋ ਆਵਾ ਉਹ 2-3 ਨਾਲ ਜੀ ਤੇ ਇਹਦੇ ਵਿੱਚ ਮੋਰਚਾ ਵੀ ਲੱਗਿਆ ਸੀਗਾ ਤੇ ਕੈਲਗਰੀ ਗੁਰਦੁਆਰੇ ਦੇ ਬਾਹਰ ਤੇ ਕਾਫੀ ਲੜਾਈ ਵੀ ਹੋਈ ਉਦੋਂ ਤੇ ਉਹਨਾਂ ਨੇ ਹਮਲਾ ਵੀ ਕੀਤਾ ਸੰਗਤ ਦੇ ਉੱਤੇ ਤੇ ਸਾਡੇ ਤੇ ਉਹਨਾਂ ਨੇ ਕੇਸ ਵੀ ਕੀਤਾ ਜਦੋਂ ਕੋਈ ਵੀ ਬੰਦਾ ਉਹਨਾਂ ਦੇ ਵਿਰੁੱਧ ਬੋਲਦਾ ਜੀ ਉਹ ਕੀ ਕਰਦੇ ਆ ਜੀ ਆਪਣਾ ਮਾਨ ਹਾਨੀ ਦੇ ਮੁਕਦਮੇ ਠੋਕ ਕੇ ਉਹਨਾਂ ਨੂੰ ਵਿੱਚ ਉਲਝਾ ਲੈਂਦੇ ਵੀ ਬਾਅਦ ਚ ਕੋਈ ਬੰਦਾ ਹੋਰ ਨਾ ਉੱਥੇ ਹਾਂਜੀ ਕੀ ਲੱਗਦਾ ਇਸੇ ਕਰਕੇ ਹੀ ਵਿਦੇਸ਼ ਦੇ ਵਿੱਚ ਐਸਾ ਦੋਧੜੇ ਨਜ਼ਰ ਆਉਂਦੇ ਨੇ ਕਿਉਂਕਿ ਹੁਣ ਵੀ ਜਿਹੜੀ ਕਟਨਾ ਸਾਹਮਣੇ ਆਪੋ ਮੰਦਰ ਦੀ ਆਈ ਘਟਨਾ ਕਿ ਲੱਗਦਾ ਐਸੇ ਕਰਕੇ ਹੀ ਅਸਤਾਜੀ ਘਟਨਾਵਾਂ ਸਾਹਮਣੇ ਆ ਰਹੀਆਂ ਨਹੀਂ ਉਹ ਜਿਹੜਾ ਮੰਦਰ ਦਾ ਜੀ ਉਹ ਵੱਖਰਾ ਵਿਸ਼ਾ ਜੀ ਉਹਦਾ ਇਹਦੇ ਨਾਲ ਕੋਈ ਲਿੰਕ ਨਹੀਂ ਹੈ ਜੀ ਉਹ ਤਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਕੁੱਝ ਬੰਦੇ ਵੀ ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ ਜਿਹੜੇ ਜਿਹੜੇ ਆਪਣਾ ਗੁਰਦੁਆਰਾ ਕਹਿ ਲਈ ਗਿਦਾ ਬਰਦੁਆਰਾ ਸਿਰਫ ਗੁਰੂ ਮਰਿਆਦਾ ਦੇ ਅਨੁਸਾਰ ਹੈ ਬਾਈ ਨੇਮ ਦੇ ਤੇ ਜਿਹੜਾ ਜੀ ਹਮਲਾ ਹੋਇਆ ਜਿਹੜਾ ਆਪਣਾ ਗੁਰਦੁਆਰਾ ਆਪਣਾ ਮੰਦਿਰ ਉਹ ਸਿਰਫ ਮੀਡੀਆ ਇਥੋਂ ਪ੍ਰਚਾਰ ਕਰਿਆ ਇਹੋ ਜੀ ਕੋਈ ਗੱਲ ਨਹੀਂ ਬਾਈ ਨੇਮ ਦਿੱਤਾ ਗਿਆ ਜੀ ਕੀ ਕੀ ਨਾਮ ਹਾਂਜੀ ਬਾਈ ਨੇਮ ਆ ਜੀ ਆਪਣਾ ਨੇਮ ਤਾਂ ਹੀ ਮੈਂ ਹ ਗਰੇ ਵਾਲਾ ਉਹਦਾ ਨਾਮ ਇਹਨੂੰ ਪੂਰਾ ਪਤਾ ਨਹੀਂਗਾ ਉਹ ਆ ਜੀ ਤੇ ਹੋਰ ਦੋ ਤਿੰਨ ਬੰਦੇ ਆ ਜੀ ਤੇ ਤੁਸੀਂ ਡਿਮਾਂਡ ਕੀ ਕਰ ਰਹੇ ਹੋ ਅਸੀਂ ਡਿਮਾਂਡ ਇਹ ਕਰਦੇ ਆ ਜਿਹੜੀ ਆਪਣਾ ਕਾਨੂੰਨਤਾ ਸਾਬ ਤੋਂ ਆਦੇਸ਼ ਜਾਰੀ ਹੋਇਆ ਸੀਗਾ ਪਹਿਲਾਂ ਵੀ ਜਿੰਨੇ ਵੀ ਗੁਰਦੁਆਰੇ ਆਪਣਾ ਚਾਹੇ ਵਾਰਡ ਦੇ ਵਿੱਚ ਉਹਨਾਂ ਦੇ ਵਿੱਚ ਜਿਹੜੇ ਗੁਰਦੁਆਰੇ ਦੇ ਆਪਣੇ ਪ੍ਰਧਾਨ ਆ ਮੈਂਬਰ ਆ ਕੋਈ ਵੀ ਆ ਚਾਹੇ ਕਿ ਜਾਣਤੀ ਉਹ ਅਮਰਤਾਰੀ ਹੋਣਾ ਚਾਹੀਦਾ ਜੀ ਤਾਂ ਕਿ ਵੀ ਇਹੋ ਜੀ ਪ੍ਰੋਬਲਮ ਨਾ ਆਵੇ ਕੋਈ ਗਾਹਕ ਜਾਂ ਕੋਈ ਨਸ਼ੇ ਦਾ ਸੇਵਨ ਕਰਦਾ ਉਹ ਵਿੱਚ ਗੁਰਦੁਆਰੇ ਦੇ ਵਿੱਚ ਨਾ ਹੋਵੇ ਜੀ ਹਾਂਜੀ ਤੇ ਆਪਣੇ ਜੀ ਨਾਲ